ਹੁਣ ਨਾ ਕੋਈ ਹੋਰ ਟਿਕਾਣਾ, ਮਗਰੋਂ ਤਾਂ ਆਪੇ ਸਰ ਜਾਣਾ। ਹੁਣ ਨਾ ਕੋਈ ਹੋਰ ਟਿਕਾਣਾ, ਮਗਰੋਂ ਤਾਂ ਆਪੇ ਸਰ ਜਾਣਾ। ਜੇ ਤੂੰ ਸ਼ੇਰਾ ਕਰ ਲੈ ਨੌਕਰੀ, ਲੱਗ ਸੈਲ ਸਿਪਾਹੀ, ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ। ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ। ਇੱਕ ਨਾ ਖੋਟਾ ਪੈਸਾ ਜੁੜਦਾ, ਰੇ ਤੇਰੇ ਦਾ ਖਰਚ ਨਾ ਮੁੜਦਾ। ਇੱਕ ਨਾ ਖੋਟਾ ਪੈਸਾ ਜੁੜਦਾ, ਰੇ ਤੇਰੇ ਦਾ ਖਰਚ ਨਾ ਮੁੜਦਾ। ਮੰਡੀ ਵਾਲਾ ਸੇਠ ਘੂਰਦਾ, ਨਿੱਤ ਸਿਆਪਾ ਚਾਹ ਤੇ ਗੁੜ ਦਾ। ਬਾਪ ਕਮਾਈਆਂ ਕਰਦਾ ਮਰ ਗਿਆ, ਮੈਂ ਵੀ ਛਾਤੀ ਢਾਹੀ। ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ। ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ। ਹੋ ਲੱਖਾਂ ਕਰੀਆਂ ਵਹਿਮਾਂ ਭਰਮਾਂ, ਸਾਥ ਨਾ ਦੇਣਾ ਮਾੜੇ ਕਰਮਾਂ। ਅਰਥੇ ਦੀ ਗੋਗੜ ਵਿੱਚ ਪੈ ਜਾਂਦਾ ਏ ਝੋਨਾ ਨਰਮਾ। ਸਾਡੀ ਉਹੀ ਟੁੱਟੇ ਛੱਪਰੇ, ਮਹਿਲ ਉਸ ਦੇ ਸਾਹੀ। ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ। ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ। ਉਹ ਵੇਲਾ ਪੂਰਾ ਘਰ ਨੀ ਹੁੰਦਾ, ਮਜ਼ਦੂਰੀ ਦਾ ਡਰ ਨੀ ਹੁੰਦਾ। ਸਿਰ ਤੇ ਤੇਰੀ ਭੈਣ ਕੁਆਰੀ, ਲੋਕਾਂ ਦਾ ਮੂੰਹ ਭਰ ਨੀ ਹੁੰਦਾ। ਹਿੰਮਤ ਤੋਂ ਬਿਨ ਕੁਝ ਨੀ ਬਣਦਾ, ਖੜਾ ਹੌਸਲਾ ਢਾਹੀ। ਮੈਂ ਕੱਲਾ ਕਰ ਲੂੰਗਾ, ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ। ਮੈਂ ਕੱਲਾ ਕਰ ਲੂੰਗਾ ਪੁੱਤਰਾ 2 ਕਿੱਲਿਆਂ ਦੀ ਵਾਹੀ।
ਖੂਹ ਵਿੱਚ ਕਾਹਨੂੰ ਪਾਉਂਦਾ ਪੜ੍ਹੀਆਂ, ਬੈਂਕ ਦੀਆਂ ਕਿਸ਼ਤਾਂ ਨੇ ਖੜ੍ਹੀਆਂ। ਖੂਹ ਵਿੱਚ ਪਾਉਂਦਾ ਕਾਹਨੂੰ ਪੜ੍ਹੀਆਂ, ਬੈਂਕ ਦੀਆਂ ਕਿਸ਼ਤਾਂ ਨੇ ਖੜ੍ਹੀਆਂ। ਖਰਚਾ ਪੈਂਦਾ ਮੱਝ ਦਾ, ਸੰਗਲ ਊਂ ਲੱਗਦਾ ਆਈਆਂ ਹੱਥਕੜੀਆਂ। ਸਭ ਅਲਬੇਲੇ ਭੱਜ ਜਾਂਦੇ ਜਦ ਟੁੱਟਦਾ ਕਹਿਰ ਇਲਾਹੀ, ਮੈਂ ਆਪੇ ਕਰ ਲੂੰਗਾ, ਮੈਂ ਆਪੇ ਕਰ ਲੂੰਗਾ ਪੁੱਤਰਾ ਦੋ ਕਿੱਲਿਆਂ ਦੀ ਵਾਹੀ, ਮੈਂ ਆਪੇ ਕਰ ਲੂੰਗਾ ਪੁੱਤਰਾ ਦੋ ਕਿੱਲਿਆਂ ਦੀ ਵਾਹੀ।